Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਜੀ। ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ ਵਿਆਹ ਸ਼ਾਦੀਆਂ ਵਾਲੀ ਕੁਆਲਿਟੀ ਹੈ ਜੀ, ਬਿਲਕੁਲ ਵਧੀਆ ਕੁਆਲਿਟੀ ਇਹ। ਆਹ ਦੇਖੋ ਜੀ, ਬਿਲਕੁਲ ਫੈਂਸੀ ਬੁਟੀਕ ਦੇ ਪੀਸ ਹੈ ਜੀ ਇਹ ਸਾਰੇ। ਇਹ ਬਿਲਕੁਲ ਫੈਂਸੀ ਕਢਾਈ ਦੇ ਉੱਤੇ, ਨਾਲ ਪੌਂਚਾ ਵਰਕ, ਪੌਂਚਾ ਵਰਕ ਤੇ ਨਾਲ ਬਾਜੂ ਵਰਕ, ਪੌਂਚਾ ਵਰਕ ਤੇ ਬਾਜੂ ਵਰਕ ਦੇ ਨਾਲ ਹੈ ਜੀ। ਇਹ ਫੈਂਸੀ ਕਢਾਈ ਹੈਗੀ, ਦੁਪੱਟਾ ਵੀ ਨਾਲ ਇਹਦੇ। ਆਹ ਦੇਖੋ ਜੀ, ਫੈਂਸੀ ਦੁਪੱਟਾ ਨਾਲ, ਸੂਟ ਦੇ ਕਢਾਈ ਨਾਲ ਦਾ ਸਮੇਂ ਬਣਿਆ ਹੋਇਆ ਦੁਪੱਟਾ ਜੀ। ਬਿਲਕੁਲ ਮਾਰਕੀਟ ਦੇ ਵਿੱਚ ਵਿਕੇ ਦੋ ਹਜ਼ਾਰ ਦਾ, ਵਿਕੇ ਬਾਈ ਸੌ ਦਾ, ਸਾਡਾ ਰੇਟ ਸਿਰਫ ਸਾਢੇ ਗਿਆਰਾਂ ਸੌ ਰੁਪਏ ਜੀ। ਇਹ ਸਾਢੇ ਗਿਆਰਾਂ ਸੌ ਦੇ ਵਿੱਚ ਫੈਂਸੀ ਕਢਾਈ ਦੇ ਨਾਲ, ਫੈਂਸੀ ਦੁਪੱਟੇ ਦੇ ਨਾਲ, ਰੰਗ ਫੈਂਸੀ ਕਲਰ, ਸਾਰੀ ਕੁੜੀਆਂ ਕਤਰੀਆਂ ਦੀ ਵੈਰਾਈਟੀ ਹੈ ਜੀ। ਬਿਲਕੁਲ ਇਹ ਵਿਆਹ ਸ਼ਾਦੀਆਂ ਦੀ ਵੈਰਾਈਟੀ ਹੈਗੀ। ਸੇਲ ਮੇਲੇ ਦਿੱਤੇ ਜੀ, ਇਹ ਸਾਢੇ ਗਿਆਰਾਂ ਸੌ ਦੇ ਵਿੱਚ ਕਰਤਾ ਜੀ ਸੂਟ, ਸਾਢੇ ਗਿਆਰਾਂ ਸੌ ਦੇ ਵਿੱਚ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਵਿੱਚ ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਇਹ ਹੋਰ ਫੈਂਸੀ ਕੁਆਲਿਟੀ ਦਾ ਦੇਖੋ ਜੀ ਕੱਪੜਾ, ਟਾਈਵੀ ਤੇ ਕੱਪੜਾ ਜੀ ਇਹ। ਆਹ ਦੇਖੋ ਜੀ, ਫੈਂਸੀ ਕਢਾਈ, ਜਿਵੇਂ ਆਪਾਂ ਕਹਿੰਦੇ ਥੋੜ੍ਹਾ ਜਿਹਾ ਗਲਮਾ ਬਣਿਆ ਹੈਗਾ, ਥੱਲੇ ਕਢਾਈ ਬਣੀ ਹੋਈ ਹੈ ਇਹਦੇ ਵਿੱਚ ਨਾਲ, ਤੇ ਨਾਲ ਬਣਿਆ ਇਹਦੇ ਪੌਂਚਾ ਵਰਕ, ਪੌਂਚਾ ਵਰਕ ਨਾਲ ਹੈਗਾ, ਤੇ ਦੁਪੱਟਾ ਟੈਬੀ ਦਾ। ਆਹ ਦੁਪੱਟਾ ਜੀ ਨਾਲ ਟੈਬੀ ਦਾ। ਜਿਵੇਂ ਕਹਿੰਦੇ ਕੁੜੀਆਂ ਕਤਰੀਆਂ ਦੀ ਕੁਆਲਿਟੀ ਚਾਹੀਦੀ ਹੈ ਜੀ, ਬਿਲਕੁਲ ਵਧੀਆ ਵਿਆਹ ਸ਼ਾਦੀਆਂ ਵਾਸਤੇ। ਇਹਦਾ ਰੇਟ ਹੈ ਜੀ ਬਾਰਾਂ ਸੌ ਰੁਪਈਆ। ਬਾਰਾਂ ਸੌ ਰੁਪਈਏ ਦੇ ਵਿੱਚ ਜੀ ਫੈਂਸੀ ਕੁਆਲਿਟੀ, ਫੈਂਸੀ ਕੱਪੜੇ ਦਿੱਤੇ ਜੀ ਸਾਰਾ। ਇਹ ਨਵੇਂ ਕੱਪੜੇ ਜਿਹੜੇ ਟੈਬੀ ਕੱਪੜਾ ਚੱਲਿਆ, ਉਹ ਕੱਪੜੇ ਦਿੱਤੇ ਆ ਜੀ। ਇਹ ਦੁਪੱਟਾ ਵੀ ਫੈਂਸੀ ਹੈ ਨਾਲ ਟੈਬੀ ਦਾ, ਟੈਬੀ ਦਾ ਕੱਪੜਾ ਹੈਗਾ। ਪੌਂਚਿਆਂ ਦੇ ਉੱਤੇ ਕਢਾਈ ਹੈ, ਘੇਰ 'ਤੇ ਕਢਾਈ ਹੈ, ਥੋੜ੍ਹੀ ਜਿਹੀ ਥੋੜ੍ਹੀ ਜਿਹੀ ਗਲਮੇ 'ਤੇ ਕਢਾਈ ਹੈ ਜੀ। ਇਹ ਥੋੜ੍ਹਾ ਜਿਹਾ ਗਲੇ ਦੇ ਉੱਤੇ ਬਣੀ ਹੈ ਕਢਾਈ। ਸਿਰਫ ਬਾਰਾਂ ਸੌ ਦੇ ਵਿੱਚ ਕਰਤਾ ਜੀ ਇਹ। ਇਹਦੇ ਵਿੱਚ ਕਲਰ ਆ, ਆ ਦੇਖੋ ਜੀ, ਕਲਰ ਸਾਰੇ ਫੈਂਸੀ ਕਲਰ ਹੈ ਜੀ, ਬਿਲਕੁਲ ਨਵੇਂ ਚਾਰਟ ਨੇ, ਫੈਂਸੀ ਵਿਆਹ ਸ਼ਾਦੀਆਂ ਵਾਲੀ ਕੁਆਲਿਟੀ। ਸਿਰਫ ਬਾਰਾਂ ਸੌ ਦਾ ਕਰਤਾ ਜੀ ਸੂਟ ਇਹ। ਭਰਾਵਾਂ ਦੀ ਹੱਟੀ ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ ਜੀ।
ਆਹ ਦੇਖੋ ਜੀ, ਇਹਦੇ ਵਿੱਚ ਆ ਗਿਆ ਜੀ ਇਹ ਪਿਓਰ ਸ਼ਿਮਰ ਦੇ ਉੱਤੇ, ਪਿਓਰ ਸ਼ਿਮਰ ਦੇ ਉੱਤੇ ਹੈ ਜੀ ਇਹ। ਇਹ ਕੁੜਤੀ ਹੈ, ਸਾਰਾ ਗਲੇ ਦੇ ਉੱਤੇ ਕੰਮ ਹੈ, ਨੀਚੇ ਬਣਿਆ ਹੋਏਗਾ ਸਾਰਾ, ਸਾਈਡ ਬਣੀ ਹੋਈ ਹੈ ਜੀ ਪੂਰੀ ਵਧੀਆ। ਤੇ ਪਲੇਨ ਸਲਵਾਰ ਹੈ ਜੀ ਇਹਦੇ ਨਾਲ ਪਿਓਰ ਦੀ, ਤੇ ਨਾਲ ਦੁਪੱਟਾ ਬਿਲਕੁਲ ਫੈਂਸੀ ਦੁਪੱਟਾ ਹੈ ਜੀ ਇਹਦੇ ਨਾਲ। ਆਹ ਲਓ ਜੀ, ਪੂਰਾ ਫੈਂਸੀ ਦੁਪੱਟਾ ਹੈ ਜੀ, ਚਲੂਨ ਦਾ ਦੁਪੱਟਾ ਹੈਗਾ। ਇਹਦਾ ਰੇਟ ਹੈ ਜੀ ਸਿਰਫ ਪੰਦਰਾਂ ਸੌ ਰੁਪਏ ਕਰਤਾ ਜੀ ਇਹ ਸੇਲ ਮੇਲੇ ਦੇ ਉੱਤੇ ਜੀ, ਪੰਦਰਾਂ ਸੌ ਰੁਪਏ ਦੇ ਵਿੱਚ। ਪਿਓਰ ਸ਼ਿਮਰ ਦਾ ਸੂਟ ਹੈਗਾ, ਪਿਓਰ ਦੀ ਸਲਵਾਰ ਲੱਗੀ ਹੈ ਨਾਲ, ਚਲੂਨ ਦਾ ਦੁਪੱਟਾ ਹੈ ਜੀ ਫੈਂਸੀ ਕਢਾਈ ਵਾਲਾ, ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਰੰਗ ਇਹਦੇ ਵਿੱਚ ਡਿਜ਼ਾਈਨ ਹੋਰ ਵੀ ਹੈਗੇ ਨੇਗੇ, ਕਲਰ ਵਧੀਆ ਫੈਂਸੀ ਕਲਰਾਂ ਦੇ ਵਿੱਚ ਮਾਲ ਹੈ ਸਾਰਾ ਜੀ ਇਹ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ, ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਆਹ ਦੇਖੋ ਜੀ, ਸਪੈਸ਼ਲ ਵਿਆਹ ਸ਼ਾਦੀਆਂ ਵਾਲੇ ਕਲਰ ਆ ਗਏ ਇਹ, ਪਿਓਰ ਤੇ ਕੱਪੜਾ ਹੈਗਾ। ਅੱਜ ਵੈਰਾਈਟੀ ਤੁਹਾਨੂੰ ਸਾਰੀ ਵਧੀਆ ਵਿਆਹ ਸ਼ਾਦੀਆਂ ਦੀ ਦਿਖਾ ਰਹੇ ਹਾਂ ਸਾਰੀ ਇਹ। ਆਹ ਦੇਖੋ ਜੀ, ਪਿਓਰ ਤੇ ਕੱਪੜਾ ਜੀ, ਬਿਲਕੁਲ ਫੈਂਸੀ ਪਿਓਰ ਤੇ ਕੱਪੜਾ, ਦੁਪੱਟਾ ਪਿਓਰ ਚਨੂਨ ਦਾ ਜੀ ਨਾਲ ਇਹਦੇ, ਦੁਪੱਟਾ ਚਨੂਨ ਦਾ ਹੈਗਾ। ਕਿੰਨੇ ਰੰਗਾਂ ਦੇ ਵਿੱਚ ਮਾਲ ਆਇਆ ਹੋਇਆ ਜੀ, ਸਾਰਾ ਫੈਂਸੀ ਕਲਰਾਂ ਦੇ ਵਿੱਚ ਮਾਲ ਹੈ ਜੀ। ਮਾਰਕੀਟ ਦੇ ਵਿੱਚ ਵਿਕੇ ਤਿੰਨ ਹਜ਼ਾਰ ਦਾ, ਵਿਕੇ ਬੱਤੀ ਸੌ ਦਾ, ਸਾਡਾ ਰੇਟ ਸਿਰਫ ਉੱਨੀ ਸੌ ਰੁਪਏ ਜੀ ਇਹਦਾ, ਉੱਨੀ ਸੌ ਰੁਪਏ ਦੇ ਵਿੱਚ ਪਿਓਰ ਦੇ ਉੱਤੇ। ਕਲਰ ਸਾਰੇ ਵਿਆਹ ਸ਼ਾਦੀਆਂ ਲਈ ਸਪੈਸ਼ਲ, ਇਹਦੇ ਵਿੱਚ ਡਾਰਕ ਕਲਰਾਂ ਦੇ ਵਿੱਚ ਮਾਲ ਹੋਊਗਾ ਜੀ ਇਹ ਇਕੱਲਾ। ਆਹ ਦੇਖੋ, ਡਾਰਕ ਕਲਰਾਂ ਦੇ ਵਿੱਚ ਮਾਲ ਹੈ ਸਾਰਾ ਇਹ, ਵਿਆਹ ਸ਼ਾਦੀਆਂ ਵਾਲੇ ਕਲਰ ਨੇ ਸਾਰੇ ਇਹਦੇ ਵਿੱਚ। ਪਿਓਰ ਤੇ ਕੱਪੜਾ ਜੀ, ਚਲੂਨ ਦੀ ਚੁੰਨੀ ਹੈ ਜੀ ਨਾਲ ਕਢਾਈ ਵਾਲੀ। ਸਿਰਫ ਉੱਨੀ ਸੌ ਦਾ ਕਰਤਾ ਜੀ ਇਹ ਭਰਾਵਾਂ ਦੀ ਹੱਟੀ ਦੇ ਉੱਤੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਆਹ ਦੇਖੋ ਜੀ ਕਲਰ ਇਹਦੇ ਵਿੱਚ ਫੈਂਸੀ ਕਲਰਾਂ ਦੇ ਵਿੱਚ ਸਾਰਾ, ਵਿਆਹ ਸ਼ਾਦੀਆਂ ਵਾਲੇ ਕਲਰਾਂ ਦੇ ਵਿੱਚ ਕਲਰ ਸਾਰੇ ਸਾਰੇ ਨਵੇਂ ਡਿਜ਼ਾਈਨ ਨਵੇਂ ਰੰਗਾਂ ਦੇ ਵਿੱਚ ਮਾਲ ਆਇਆ ਹੋਇਆ ਜੀ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਚੱਲ ਰਹੀ ਹੈ ਜੀ। ਭਰਾਵਾਂ ਦੀ ਹੱਟੀ, ਬੱਸ ਸਟੈਂਡ ਰੋਡ, ਮੌੜ ਮੰਡੀ।